ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਕਰੀਆ, ਅੱਜ ਦੀ ਵੀਡੀਓ ਨਾ ਆਪਣੇ ਇੱਕ ਬੜੇ ਪਿਆਰੇ ਸਾਥੀ ਨੇ ਇੰਡੀਆ ਤੋਂ, ਉਹਨਾਂ ਦਾ ਨਾਮ ਹੈ ਰਾਜਵੰਤ ਸਿੰਘ।
ਰਜਵੰਤ ਕੌਰ?
ਨਹੀਂ, ਸਿੰਘ ਨੇ ਉਹ।
ਅੱਛਾ।
ਤੇ ਇਹ ਆਪਾਂ ਨੂੰ ਅਕਸਰ ਵੀਡੀਓ ਭੇਜਦੇ ਰਹਿੰਦੇ ਨੇ ਤੇ ਬਹੁਤ ਪਿਆਰ ਕਰਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਬੜੇ ਬਿਜ਼ੀ ਹਾਂ, ਲੇਕਿਨ ਤੁਹਾਡਾ ਟਾਈਮ ਕੱਢ ਕੇ ਵੀਡੀਓ
ਕਿਆ ਬਾਤ ਹੈ ਯਾਰ, ਕਿਆ ਬਾਤ ਹੈ।
ਤੇ ਉਹਨਾਂ ਦਾ ਜ਼ਿੰਦਗੀ ਦਾ ਵੀ ਬਿਜ਼ੀ ਲਾਈਫ, ਤੇ ਉਹਨਾਂ ਨੇ ਇੱਕ ਬੜੀ ਪਿਆਰੀ ਵੀਡੀਓ ਸਾਨੂੰ ਸ਼ੇਅਰ ਕੀਤੀ। ਉਹਨਾਂ ਨੇ ਕਿਹਾ ਜੀ ਇਹ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਆ ਜੇ। ਵੀਡੀਓ ਨੂੰ ਸਾਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ, ਪਹਿਲੇ ਦੀ ਵੀਡੀਓ ਉਹਨਾਂ ਨੇ ਸ਼ੇਅਰ ਕੀਤੀ ਸੀ ਤੇ ਦੋਸਤਾਂ ਵਾਸਤੇ ਹਾਂਜੀ, ਜ਼ਰੂਰ।
ਇਹ ਵੀਡੀਓ ਦੇਖਣਗੇ? ਆਪਾਂ ਨੂੰ ਕਿਵੇਂ ਪਤਾ ਚੱਲੇਗਾ ਕਿ ਉਹ ਇਹ ਵੀਡੀਓ ਦੇਖਣਗੇ?
ਉਹ ਜ਼ਰੂਰ ਆਪਾਂ ਨੂੰ ਮੈਸੇਜ ਕਰਨਗੇ ਜਾਂ ਕਮੈਂਟ ਕਰਨਗੇ।
WhatsApp ਤੇ ਮੈਸੇਜ ਕਰਨਗੇ ਜਾਂ ਸਾਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਨਗੇ।
ਹਾਂਜੀ।
ਉਹਨਾਂ ਦਾ ਨਾਮ ਰਾਜਵੰਤ ਸਿੰਘ ਹੈ।
ਹਾਂਜੀ।
ਇਹਦਾ ਚਲੋ ਮੈਂ ਦੋਸਤੋ ਵੇਟ ਕਰਾਂਗਾ ਕਿ ਉਹਨਾਂ ਦਾ ਕਮੈਂਟ ਆਇਆ ਕਿ ਨਹੀਂ।
ਤੇ ਇਸ ਤਰ੍ਹਾਂ ਹੀ ਤੁਸੀਂ ਦੋਸਤ ਵੀ ਅਗਰ ਕੋਈ ਵੀਡੀਓ ਸ਼ੇਅਰ ਕਰਨੀ ਹੋਵੇ ਤਾਂ ਸਾਨੂੰ WhatsApp ਤੇ ਸ਼ੇਅਰ ਕਰ ਸਕਦੇ, Channel ਦੀ ਡਿਸਕ੍ਰਿਪਸ਼ਨ 'ਚ ਸਾਡਾ WhatsApp number ਮੌਜੂਦ ਹੈ। ਤੇ ਇਹ ਵੀਡੀਓ ਜਿਹੜੀ ਹੈ ਨਾ, ਇਹ ਸਮਝੋ ਕਿ ਬਹੁਤ ਹੀ ਅੱਛੀ ਵੀਡੀਓ ਸੀ। ਇਹ ਹੈ ਕਿ ਜਿਹੜੇ ਭਗਤ ਰਵਿਦਾਸ ਜੀ ਨੇ, ਉਹਨਾਂ ਨੇ ਰੱਬ ਨਾਲ ਮਤਲਬ ਕਿ ਗੱਲਬਾਤ ਜਿਹੜੀ ਉਹ ਆਪਣੇ ਜ਼ਿਹਨ 'ਚ ਰੱਬ ਦੇ ਬਾਰੇ ਖਿਆਲ ਸੋਚਦੇ ਸੀ।
Ravidas Ji, ਉਹਨਾਂ ਦੇ ਕਥਨ, ਉਹਨਾਂ ਦੇ ਫਰਮਾਨ ਜੋ ਫਰਮੂਦਾਤ ਜੋ ਵੀ ਹੁੰਦੇ ਨੇ।
ਫਰਮੂਦਾਤ ਨੇ, ਉਹ ਇਸ ਵੀਡੀਓ 'ਚ ਮੌਜੂਦ ਨੇ। ਬਾਈ ਰਣਜੀਤ ਸਿੰਘ Dhadrianwale ਦੀ ਵੀਡੀਓ ਹੈ ਤੇ ਆਪਾਂ ਹੁਣ ਸ਼ੁਰੂ ਕਰਨੇ।
ਫਿਰ ਜਦੋਂ ਆਪਣੇ ਆਪ ਨੂੰ ਮਿਲਦਾ ਹੈ ਨਾ, ਜਦੋਂ ਅਸੀਂ ਕਹਿੰਦੇ ਹਾਂ, ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀ, ਮੈਨੂੰ ਦਰਸ਼ਨ ਦੇ, ਮੈਂ ਤੇਰੇ ਦਰਸ਼ਨ ਕਰਨੇ ਨੇ। ਭਗਤ ਜੀ ਕਹਿੰਦੇ, ਭਗਤ ਰਵਿਦਾਸ ਜੀ ਮਹਾਰਾਜ ਅਖੇ ਜੀ ਮੈਂ ਤੇਰੇ ਦਰਸ਼ਨ ਕਰਨੇ ਆ। ਤੇ ਰੱਬ ਕਿੱਥੇ ਰਹਿੰਦਾ? ਬੋਲੋ, ਬਾਹਰ ਕਿਤੇ ਕਿ ਸਾਡੇ 'ਚ ਹੀ ਹੈ? ਗੱਜ ਕੇ ਵੀਰੋ, ਆਪਣੇ 'ਚ ਹੀ ਹੈ। ਫਿਰ ਦਰਸ਼ਨ ਕਿਹਦੇ ਮੰਗਦੇ ਆ? ਕੌਣ ਗਵਾਚ ਗਿਆ? ਕੌਣ ਨਹੀਂ ਲੱਭ ਰਿਹਾ? ਤੇ ਜਦੋਂ ਭਗਤ ਜੀ ਕਹਿੰਦੇ ਨੇ, ਇੱਕ ਵਾਰ ਸੁਣੋ, ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀ। ਇੱਕ ਵਾਰ ਸੁਣਿਓ ਸਾਰਾ, ਫਟਾਫਟ ਸਮਝ ਆ ਜੂ, ਲਾਸਟ ਪੰਕਤੀ ਵਿੱਚ ਕਲੀਅਰ ਹੋ ਜਾਣਾ। ਪੜ੍ਹੋ।
ਕੂਪ ਭਰਿਓ ਜੈਸੇ ਦਾਦਰਾ, ਕਛੁ ਦੇਸ਼ ਵਿਦੇਸ਼ ਨ ਬੂਝ। ਐਸੇ ਮੇਰਾ ਮਨ ਬਿਖਿਆ ਬਿਮੋਹਿਆ, ਕਛ ਆਰਾ ਪਾਰ ਨ ਸੂਝ।
ਖੂਹ ਦੇ ਵਿੱਚ ਡੱਡੂ ਡਿੱਗ ਗਿਆ। ਜੰਮਿਆ ਖੂਹ ਦੇ ਵਿੱਚ ਹੈ, ਜਵਾਨ ਖੂਹ ਵਿੱਚ ਹੋਇਆ, ਬੁੱਢਾ ਖੂਹ ਵਿੱਚ ਹੋਇਆ, ਮਰ ਗਿਆ ਖੂਹ ਦੇ ਵਿੱਚ। ਉਹਨੂੰ ਕੀ ਪਤਾ ਸਮੁੰਦਰ ਕਿੱਡਾ ਵੱਡਾ ਹੁੰਦਾ, ਜੰਮਿਆ ਹੀ ਇੱਥੇ। ਕਹਿੰਦੇ ਖੂਹ ਵਾਲੇ ਡੱਡੂ ਵਾਲਾ ਹਾਲ ਹੈ ਮੇਰਾ। ਤੈਨੂੰ ਕੀ ਲੱਗਦਾ, ਤੂੰ ਇੰਨੇ ਕੁ ਜੋਗਾ ਹੀ ਹੈ? ਵੀ ਮੈਂ 2 ਕਿੱਲੇ 4 ਕਿੱਲੇ ਮੇਰੀ ਜ਼ਮੀਨ ਸੀ, ਮੈਂ ਆ ਦੋ ਨਿਆਣੇ ਜੰਮੇ ਆ, ਤਿੰਨ ਨਿਆਣੇ ਆ, ਮੈਂ ਤਿੰਨੇ ਵਿਆਹ ਲਏ ਆ, ਬਸ ਇੰਨੇ ਕੁ ਜੋਗਾ ਹੀ ਸੀ ਤੂੰ, ਖੂਹ ਦਾ ਡੱਡੂ ਨਹੀਂ ਸੀ ਭਰਾਵਾ, ਤੈਨੂੰ ਆਪਣੇ ਆਪ ਦਾ ਪਤਾ ਹੀ ਨਹੀਂ, ਇੰਨੇ ਜੋਗਾ ਨਹੀਂ ਸੀ ਤੂੰ, ਬਹੁਤ ਕੁਝ ਸੀ ਤੇਰੇ 'ਚ। ਉਹ ਕੁਆਲਿਟੀ ਜਿਹੜੀ ਸੀ ਬਾਹਰ ਨਹੀਂ ਆਈ, ਬੜਾ ਕੁਝ ਕਰ ਸਕਦਾ ਸੀ ਤੂੰ। ਸਾਨੂੰ ਤੇ ਸਮਝਾਇਆ ਹੀ ਇੰਨਾ ਜਾਂਦਾ, ਤੂੰ ਨਹੀਂ ਕੁਝ ਕਰ ਸਕਦਾ। ਆ ਕੁਝ ਪਰਿਵਾਰ ਇਹੋ ਜਿਹੇ ਆ, ਸਾਡੇ ਵੀ ਇਦਾਂ ਦੇ ਆ, ਬਾਹਰਲਿਆਂ ਦੇਸ਼ਾਂ 'ਚ ਵੀ ਹੈ ਐ, ਆਪਣੇ ਨਿਆਣਿਆਂ ਨੂੰ ਲੋਰੀਆਂ ਇਦਾਂ ਦਿੰਦੇ ਆ। ਸਾਡੇ ਵਾਲੇ ਕਹਿਣਗੇ ਇਹਦਾ ਨਹੀਂ ਕੁਝ ਬਣ ਸਕਦਾ, ਤੇਰਾ ਨਹੀਂ ਕੁਝ ਬਣਨਾ। ਨਿਆਣਾ ਕਹਿੰਦਾ ਮੈਂ ਆਹ ਕੰਮ, ਤੇਰਾ ਨਹੀਂ ਕੁਝ ਬਣਨਾ, ਤੇਰਾ ਕੁਝ ਹੋ ਹੀ ਨਹੀਂ ਸਕਦਾ। ਉਹ ਜਮਾਂ ਹੀ ਮਨੋਬਲ ਗਿਰ ਜਾਂਦਾ। 5-4 ਸਾਲ ਸੁਣ ਸੁਣ ਕੇ ਉਹਨੂੰ ਲੱਗਦਾ ਮੇਰਾ ਕੁਝ ਬਣਨਾ ਹੀ ਨਹੀਂ। ਤੇ ਕਈਆਂ ਨੂੰ ਤੇ ਲੋਰੀਆਂ ਅਗਲੇ ਐਂ ਦਿੰਦੇ ਨੇ, ਮੇਰਾ ਪੁੱਤ MLA ਬਣੂ, ਤੇ ਬਣ ਵੀ ਜਾਂਦੇ ਨੇ ਅਗਲਿਆਂ ਦੇ। ਮੇਰਾ ਪੁੱਤ EmmPee ਬਣੂ। ਅਗਲਿਆਂ ਨੇ ਬਚਪਨ ਤੋਂ ਦਿਮਾਗ 'ਚ ਵਾੜਿਆ ਵੀ ਇੱਕ ਦਿਨ EmmPee ਬਣੇਗਾ, ਇੱਕ ਦਿਨ MLA ਬਣੇਗਾ। ਦਿਮਾਗਾਂ 'ਚ ਫਿੱਟ ਕਰਿਆ, ਵਾੜਿਆ ਹੋਇਆ। ਸਾਡੇ ਵਾਲੇ ਕਹਿਣਗੇ ਇਹਦਾ ਕੱਖ ਨਹੀਂ ਬਣ ਸਕਦਾ, ਤੇਰਾ ਤੇ ਕੁਝ ਬਣ ਹੀ ਨਹੀਂ ਸਕਦਾ। ਬੰਦੇ ਨੂੰ ਐਂ ਬਸ ਸੁਣ ਸੁਣ ਕੇ ਐਂ ਲੱਗਦਾ ਮੇਰਾ ਤੇ ਕੁਝ ਬਣ ਹੀ ਨਹੀਂ ਸਕਦਾ, ਕਿਉਂਕਿ ਬ੍ਰੇਨ ਇਦਾਂ ਦਾ ਬਣਾਤਾ ਸਾਡਾ, ਸਾਡੇ ਦਿਮਾਗ 'ਚ ਵਾੜਤੀਆਂ ਇਹ ਗੱਲਾਂ, ਤੇ ਲੱਗਦਾ ਹੈ ਕਿ ਮੇਰਾ ਕੁਝ ਨਹੀਂ ਬਣ ਸਕਦਾ। ਆ ਜਿਹੜੇ ਬੰਦੇ ਸਿਰੇ ਦੇ ਨਿਕੰਮੇ ਨੇ ਨਾ, ਇੱਥੇ ਸਾਰਾ ਦਿਨ ਤਾਸ਼ਾਂ ਖੇਡੀਆਂ, ਇਹੀ ਬੰਦਾ ਕੈਨੇਡਾ 'ਚ ਹੁੰਦਾ ਨਾ, ਇਹਨੇ 4 ਲੱਖ ਮਹੀਨੇ ਦਾ ਕਮਾਉਣਾ ਸੀ। ਉਹ ਕੁਝ ਵੀ ਅਗਲਿਆਂ ਨੇ ਕੱਢ ਦੇਣਾ ਸੀ ਜਿਹੜਾ ਇਹਨੂੰ ਪਤਾ ਹੀ ਨਹੀਂ ਸੀ ਵੀ ਆਹ ਵੀ ਕੁਝ ਕਰ ਸਕਦਾ ਸੀ ਮੈਂ, ਸਭ ਕੁਝ ਕਰ ਲੈਣਾ ਸੀ। ਤੈਂ ਕੁਆਲਿਟੀ ਬਹੁਤ ਹੁੰਦੀ ਹੈ ਬੰਦੇ ਨੂੰ ਪਤਾ। ਮੈਂ ਕਿੰਨੀ ਵਾਰੀ ਗੱਲ ਕੀਤੀ ਹੈ ਵੀ ਉਹ ਮੁੰਡਾ ਚਲਿਆ ਗਿਆ ਕੈਨੇਡਾ, ਮੁੜ ਕੇ ਬੇਬੇ ਨੂੰ ਸੱਦ ਲਿਆ। ਬੇਬੇ ਪਾਥੀਆਂ ਹੀ ਪੱਥਦੀ ਸੀ, ਘਰ ਦਾ ਚੌਂਕਾ ਚੁੱਲ੍ਹਾ, ਅੱਗਾਂ ਬਾਲ ਲੈ, ਘਰ ਦਾ ਕਰ ਲੈ, ਇੰਨਾ ਹੀ ਆਉਂਦਾ ਸੀ। ਪਰ ਮੁੰਡਾ ਗਿਆ ਬਾਹਰ, ਮਗਰ ਹੀ ਮਾਂ ਚਲੀ ਗਈ 2 ਸਾਲਾਂ ਬਾਅਦ। ਮਾਂ ਕਹਿੰਦੀ ਪੁੱਤ ਘਰੇ ਜੀ ਨਹੀਂ ਲੱਗਦਾ ਕੈਨੇਡਾ, ਕੱਲੀ ਬੈਠੀ ਕਰਾਂ। ਬੇਬੇ ਫੈਕਟਰੀ 'ਚ ਲੱਗ ਜਾ, ਫੈਕਟਰੀ 'ਚ ਲੱਗ ਗਈ। ਹੁਣ $1500 ਮਹੀਨੇ ਦਾ ਲਿਆਉਂਦੀ ਐ। ਮੁੰਡਾ ਛੱਡ ਆਉਂਦਾ, ਲੈ ਆਉਂਦਾ। 2 ਸਾਲ ਇਦਾਂ ਚੱਲਦਾ ਰਿਹਾ। ਕਹਿੰਦਾ ਬੇਬੇ ਗੱਡੀ ਸਿੱਖ ਲੈ, ਕਹਿੰਦੀ ਸਿੱਖ ਲੈਨੀ ਆ ਪੁੱਤ। ਹੋਰ ਵੀ ਚਲਾਉਂਦੀਆਂ ਨੂੰ ਵੇਖ ਕੇ ਹੌਸਲਾ ਹੋ ਗਿਆ। ਲੈ ਉਹੀ ਪਾਥੀਆਂ ਪੱਥਦੀ, 4 ਸਾਲਾਂ 'ਚ ਉੱਥੇ ਗੱਡੀ ਸਿੱਖ ਗਈ। 2 ਮਹੀਨੇ 3 ਮਹੀਨੇ ਲੱਗੇ, ਗੱਡੀ ਚਲਾਉਣੀ ਸਿੱਖ ਗਈ। ਹੁਣ ਉਹੀ ਐ ਇੱਥੇ ਸਾਰਾ ਦਿਨ ਇੰਨੇ, ਉਹਨੂੰ ਲੱਗਦਾ ਸੀ ਮੈਂ ਇੰਨੇ ਕੁ ਜੋਗੀ ਆ ਬਸ। ਤੇ ਹੁਣ 2000 ਕਮਾ ਕੇ ਲਿਆਉਂਦੀ, $2000 ਇੰਡੀਆ ਦਾ ਲੱਖ ਰੁਪਈਆ ਕਮਾ ਕੇ ਲਿਆਉਂਦੀ ਐ। ਗੱਡੀ ਗਰਾਜ ਵਿੱਚ ਐ ਖੜੀ ਕਰਕੇ ਐ ਆਉਂਦੀ ਐ, ਛੱਲਾ ਘੁਮਾਉਂਦੀ ਵੀ ਆ ਗਈ ਬੇਬੇ। ਲੈ ਉਹੀ ਐ, ਹੈ ਨਹੀਂ ਸੀ ਇਹਦੇ 'ਚ ਸਭ ਕੁਝ, ਇਹਦੇ ਅੰਦਰ ਹੈ ਨਹੀਂ ਸੀ ਕੁਝ, ਹੈ ਸੀ ਕੱਢਿਆ ਹੀ ਨਹੀਂ। ਲੈ ਉਹਨੂੰ ਐਂ ਹੀ ਸਮਝ ਪਾਥੀਆਂ ਜੋਗੀ ਹੋਈ ਐ। ਸਿਸਟਮ ਐ ਇਦਾਂ ਦਾ। ਅਗਲੀ ਵੀ ਮੰਨ ਬੈਠੀ ਹੈ ਵੀ ਮੈਂ ਪਾਥੀਆਂ ਜੋਗੀ ਹੋਈ ਐ। ਬੰਦੇ ਮੰਨ ਚੁੱਕੇ ਨੇ ਅਸੀਂ ਤਾਸ਼ਾਂ ਜੋਗੇ ਹੀ ਆ, ਤਾਂ ਹੀ ਤਾਸ਼ਾਂ ਤੇ ਸਾਰੀ ਜ਼ਿੰਦਗੀ ਲੰਘਾਤੀ। ਬੰਦਿਆਂ ਨੇ ਦਿਮਾਗ ਤੁਹਾਨੂੰ ਵੀ ਇਹ ਮਨਾਇਆ ਅਗਲੇ ਨੇ ਵੀ ਤੂੰ ਕਾਸੇ ਜੋਗਾ ਨਹੀਂ। ਸਾਡੇ ਮਾਲਵੇ ਵਾਲੇ ਕਹਿੰਦੇ ਤੂੰ ਕਿਸੇ ਕੰਮ ਦਾ ਨਹੀਂ।
ਇਹ ਸਾਨੂੰ ਸਮਝਾਇਆ ਤੇ ਅਗਲੇ ਨੇ ਤੇ ਸਮਝਾਇਆ ਇਹ, ਤੈਂ ਕਿਉਂ ਮੰਨ ਲਿਆ ਵੀ ਮੈਂ ਕਿਸੇ ਕੰਮ ਦਾ ਨਹੀਂ? ਲੱਖ ਕਹੀ ਜਾਵੇ ਤੈਨੂੰ ਤੂੰ ਕਿਸੇ ਕੰਮ ਦਾ ਨਹੀਂ, ਕਿਉਂ ਨਹੀਂ? ਤੇਰੇ 'ਚ ਜੋ ਹੈ ਉਹ ਕਿਸੇ ਹੋਰ 'ਚ ਥੋੜਾ ਹੈ। ਕੁਦਰਤ ਵਿੱਚ ਹਰ ਚੀਜ਼ ਵੱਖਰੀ ਹੈ। ਕੁੱਤੇ ਨੇ ਬਾਂਦਰ ਨਹੀਂ ਬਣ ਜਾਣਾ, ਬਾਂਦਰ ਨੇ ਕੁੱਤਾ ਨਹੀਂ ਬਣ ਜਾਣਾ। ਹਰ ਪੰਛੀ ਦੀ ਆਪਣੀ ਕੁਆਲਿਟੀ ਹੈ, ਤੇਰੀ ਵੱਖਰੀ ਕੁਆਲਿਟੀ ਹੈ। ਤੇ ਵੀਰਾ ਜੋ ਤੇਰੇ 'ਚ ਹੈ ਮੇਰੇ 'ਚ ਨਹੀਂ, ਜੋ ਮੇਰੇ 'ਚ ਹੈ ਉਹ ਤੇਰੇ 'ਚ ਨਹੀਂ। ਇੱਥੇ ਬਹਿ ਕੇ ਮੇਰੀ ਪਰਸਨੈਲਿਟੀ ਪ੍ਰਭਾਵ ਇੰਨਾ ਨਾ ਲੈ ਵੀ ਵੇਖੋ ਜੀ ਬੱਲੇ ਬੱਲੇ ਬਈ, ਇਹ ਬੰਦੇ ਨੂੰ ਤੇ ਸੁਣਨ ਵਾਸਤੇ 20,000 ਬੰਦਾ ਆ ਗਿਆ। ਇੱਥੇ ਬਹਿ ਕੇ ਵਿੱਚ ਵਿਚਾਲੇ ਸੋਚ ਯਾਰ ਬੰਦਾ 30,000 ਬੰਦਾ ਸੁਣਦਾ ਇਹਨੂੰ 2 ਘੰਟੇ ਬਹਿ ਕੇ। ਉਹ ਨਹੀਂ, ਜੋ ਤੇਰੇ 'ਚ ਹੈ। ਲੈ ਆਪਾਂ ਭੱਜਣ ਲੱਗ ਜਾਈਏ, ਮੇਰਾ ਸਾਹ ਇੱਥੇ ਬਕਸੇ ਕੋਲ ਜਾਂਦਾ ਹੀ ਫੁੱਲ ਜੇ, ਤੇ ਤੂੰ 2 ਕਿਲੋਮੀਟਰ ਥੱਕੇ ਹੀ ਨਾ। ਜੋ ਤੇਰੇ 'ਚ ਹੈ ਉਹ ਮੇਰੇ 'ਚ ਹੋਵੇ ਹੀ ਨਹੀਂ। ਹੋ ਸਕਦਾ ਮੈਨੂੰ ਇੱਕ ਫੁਲਕੀ ਨਾ ਪਕੇ, ਫੁਲਕੀ ਨਾ ਪਚੇ, ਤੇ ਤੂੰ 4 ਪਰੌਂਠੇ ਖਾ ਜਾ ਤੈਨੂੰ ਪਤਾ ਹੀ ਨਾ ਲੱਗੇ। ਤੇਰਾ ਮਿਹਦਾ ਇੰਨਾ ਤਗੜਾ ਹੋਵੇ। ਜੋ ਤੇਰੇ 'ਚ ਹੋਵੇ, ਜੋ ਤੈਨੂੰ ਕੀ ਪਤਾ, ਤੇਰੇ ਸਰੀਰ ਹੈ, ਤੇਰੀ ਬਣਤਰ ਹੈ, ਤੇਰਾ ਕੱਦ ਕਾਠ ਹੈ, ਤੇ ਜੋ ਤੇਰੇ 'ਚ ਹੈ ਉਹ ਤੇਰੇ 'ਚ, ਤੂੰ ਆਪਣੇ ਆਪ ਨੂੰ ਕਿਉਂ ਭੁੱਲ ਗਿਆ? ਲੱਖ ਕਹਿੰਦਾ ਕੋਈ ਤੇਰੇ 'ਚ ਕੁਛ ਨਹੀਂ, ਕਿਉਂ ਮੰਨਦਾ ਇਹ ਗੱਲ? ਤੂੰ ਕਹੇ ਮੇਰੇ 'ਚ ਸਭ ਕੁਛ ਹੈ, ਮੈਂ ਆਪਣੇ ਆਪ ਵਰਗਾ। ਕਿਉਂ? ਜਦੋਂ ਅਗਲਾ ਕਹਿੰਦਾ ਤੂੰ ਨਿਕੰਮਾ ਹੈ ਤੇ ਅਸੀਂ ਨਿਕੰਮਾ ਆਪਣੇ ਆਪ ਨੂੰ ਮੰਨਦੇ ਕਿਉਂ ਆ? ਤੇ ਭਗਤ ਰਵਿਦਾਸ ਜੀ ਕਹਿੰਦੇ ਆ, ਕਹਿੰਦੇ ਖੂਹ ਵਾਲੇ ਡੱਡੂ ਵਾਲਾ ਹਾਲ ਹੋ ਗਿਆ। ਸਮੁੰਦਰ ਵਾਲਾ ਵੱਡਾ ਡੱਡੂ ਆਇਆ ਇੱਕ ਦਿਨ, ਖੂਹ ਵਾਲੇ ਨੂੰ ਪੁੱਛਦਾ, ਖੂਹ ਵਾਲਾ ਪੁੱਛਦਾ ਕਿੱਥੋਂ ਆਇਆ? ਕਹਿੰਦਾ ਸਮੁੰਦਰ ਚੋਂ। ਕਹਿੰਦੇ ਸਮੁੰਦਰ ਕਿੱਡਾ ਵੱਡਾ ਹੈ? ਖੂਹ ਵਾਲਾ ਕਹਿੰਦਾ ਬਈ, ਸਮੁੰਦਰ ਵਾਲਾ ਕਹਿੰਦਾ ਬਹੁਤ ਵੱਡਾ ਹੈ। ਖੂਹ ਵਾਲੇ ਨੇ ਛਾਲ ਮਾਰੀ, ਕਹਿੰਦਾ ਇੰਨਾ ਕੁ ਵੱਡਾ? ਕਹਿੰਦੇ ਉਹ ਤੇ ਬਹੁਤ ਵੱਡਾ, ਸਮੁੰਦਰ ਤਾਂ ਬਾਹਲਾ ਵੱਡਾ। ਉਹਨੇ ਫੇਰ ਇੱਕ ਹੋਰ ਅੱਧ ਚ ਪਹੁੰਚ ਕੇ ਕਹਿੰਦਾ ਐਡਾ ਕੁ ਹੋਊ? ਕਹਿੰਦੇ ਸਮੁੰਦਰ ਬਾਹਲਾ ਵੱਡਾ। ਤੀਜੀ ਛਾਲ ਫੇਰ ਮਾਰੀ, ਕਹਿੰਦੇ ਐਡਾ ਕੁ ਹੋਊ? ਕਹਿੰਦੇ ਸਮੁੰਦਰ ਤੇ ਬਾਹਲਾ ਵੱਡਾ। ਉਹਨੇ ਚੌਥੀ ਛਾਲ ਮਾਰ ਕੇ ਕਹਿੰਦਾ ਸਿਰੇ ਲੱਗ ਗਿਆ ਖੂਹ ਵਾਲਾ ਡੱਡੂ, ਕਹਿੰਦਾ ਐਡਾ ਹੋਊ। ਉਹ ਕਹਿੰਦਾ ਸਮੁੰਦਰ ਤੇ ਬਾਹਲਾ ਵੱਡਾ। ਕਹਿੰਦਾ ਚੱਲ ਗੱਪੀਆ ਝੂਠ ਮਾਰਦਾ, ਐਦੂੰ ਵੱਡਾ ਤੇ ਕੁਝ ਹੈ ਹੀ ਨਹੀਂ, ਕਿਉਂਕਿ ਜੰਮਿਆ ਹੀ ਖੂਹ 'ਚ ਸੀ। ਉਹਨੂੰ ਐਂ ਲੱਗਦਾ ਵੀ ਇਹੀ ਸਭ ਕੁਝ ਹੈ, ਏਦੂੰ ਗਾਂਹ ਵੇਖਿਆ ਹੀ ਨਹੀਂ, ਏਦੂੰ ਅੱਗੇ ਦਾ ਪਤਾ ਹੀ ਨਹੀਂ ਸੀ। ਕਹਿੰਦੇ ਮੇਰਾ ਤੇ ਖੂਹ ਵਾਲੇ ਡੱਡੂ ਵਾਲਾ ਹਾਲ ਹੋਇਆ ਪਿਆ, ਮੈਨੂੰ ਮੇਰਾ ਪਤਾ ਹੀ ਨਹੀਂ, ਮੈਨੂੰ ਮੇਰੀ ਪਛਾਣ ਹੀ ਨਹੀਂ, ਮੈਨੂੰ ਮੇਰੀ ਕੁਆਲਿਟੀ ਦਾ ਹੀ ਨਹੀਂ ਪਤਾ। ਮੈਂ ਵੇਖਣਾ ਚਾਹੁੰਦਾ ਤੈਨੂੰ, ਤੇ ਤੂੰ ਮੇਰੇ 'ਚ ਹੈ ਕਿ ਨਹੀਂ ਹੈ? ਦੱਸੋ ਰੱਬ ਨੂੰ ਜੇ ਪੁੱਛੀਏ, ਰੱਬਾ ਮੇਰੇ 'ਚ ਹੈ ਕਿ ਨਹੀਂ ਹੈ? ਹੈਗਾ ਕਿ ਨਹੀਂ? ਸਾਰਿਆਂ 'ਚ ਹੈਗਾ। ਤੇ ਫਿਰ ਕਰੋ ਬੇਨਤੀ, ਜਿਵੇਂ ਭਗਤ ਰਵਿਦਾਸ ਜੀ ਕਹਿੰਦੇ, ਲੋ ਅਗਲੀ ਪੰਕਤੀ।
ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ ਜੀ। ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ।
ਵਾਹ।
ਕਰੋ ਕਿਰਪਾ ਭਰਮ ਚੁਕਈ, ਮੈਂ ਸੁਮਤ ਦੇਹੋ ਸਮਝਾਏ।
ਮੈਂ ਸਮਝਣਾ ਚਾਹੁੰਦਾ, ਮੇਰਾ ਭਰਮ ਦੂਰ ਹੋਵੇ, ਮੇਰਾ ਭੁਲੇਖਾ ਦੂਰ ਹੋਵੇ। ਭੁਲੇਖਾ ਪੈ ਗਿਆ ਮੈਨੂੰ, ਮੇਰਾ ਭੁਲੇਖਾ ਕੱਢ ਦੇ। ਕਿਹੜਾ ਭੁਲੇਖਾ? ਰਾਤ ਹੁਕਮਨਾਮਾ ਆਇਆ ਸੀ, ਚੇਤਾ ਕਰੋ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਮੇਰਾ ਇਹ ਭਰਮ ਕੱਢੋ, ਮੇਰਾ ਇਹ ਭੁਲੇਖਾ ਕੱਢੋ, ਇਹ ਭਰਮ ਮੇਰਾ ਦੂਰ ਹੋਵੇ। ਮੈਂ ਹੋਰ ਹਾਂ ਤੇ ਤੂੰ ਹੋਰ ਹੈ, ਉਹ ਕੁਆਲਿਟੀ ਮੇਰੀ ਮੇਰੇ ਚੋਂ ਪ੍ਰਗਟ ਹੋਵੇ। ਅਗਲੀ ਪੰਕਤੀ।
ਜੋਗੀ ਸਰ ਪਾਵੇ ਨਹੀਂ, ਤਉ ਗੁਣ ਕਥਨ ਅਪਾਰ।
ਵਾਹ,
ਪ੍ਰੇਮ ਭਗਤ ਕੈ ਕਾਰਣੈ, ਕਹੋ ਰਵਿਦਾਸ ਚਮਾਰ।
ਮੈਂ ਤੇ ਪ੍ਰੇਮਾ ਭਗਤੀ ਮੰਗਦਾ, ਇੰਟਰਸਟ ਬਣੇ ਮੇਰਾ, ਸ਼ੌਂਕ ਬਣੇ ਮੇਰੇ ਅੰਦਰ, ਤੇਰੇ ਗੁਣਾਂ ਨੂੰ ਮੈਂ ਪ੍ਰਗਟ ਕਰ ਸਕਾਂ ਜਿਹੜੇ ਮੇਰੇ ਵਿੱਚ ਨੇ। ਤੇ ਉਹਨਾਂ ਗੁਣਾਂ ਨੂੰ ਲੱਭ ਲੈਣਾ ਹੀ ਰੱਬ ਨੂੰ ਲੱਭਣਾ ਹੈ, ਆਪਣੇ ਆਪ ਨੂੰ ਲੱਭ ਲੈਣਾ ਹੀ ਰੱਬ ਨੂੰ ਲੱਭਣਾ ਹੈ। ਬੜਾ ਕੁਝ ਹੁੰਦਾ ਜਿਹੜਾ ਬੰਦਾ ਕਰ ਸਕਦਾ, ਪਰ ਉਹਨੂੰ ਪਤਾ ਹੀ ਨਹੀਂ ਹੁੰਦਾ ਮੈਂ ਕਰ ਸਕਦਾ। ਬੜਾ ਕੁਝ ਹੈ ਜਿਹੜਾ ਕਰ ਸਕਦੇ ਹੋ। ਕਈ ਬੰਦੇ ਵੇਖੇ ਆ ਤੁਸੀਂ, ਕਈਆਂ ਨੂੰ ਹੌਸਲਾ ਦਿਓਗੇ, ਯਾਰ ਤੈਂ ਕਰ ਲੈਣਾ, ਯਾਰ ਕਰ ਲੈਣਾ। ਕਈ ਬੰਦੇ ਐਂ ਕਰ ਲੈਂਦੇ ਆ ਫਿਰ ਹੌਸਲੇ ਨਾਲ। ਤਾਂ ਕਰਕੇ ਸਾਡੇ ਮੇਰੇ ਗੁਰੂ ਸਾਹਿਬ ਸਾਨੂੰ ਹੌਸਲਾ ਦਿੰਦੇ ਆ, ਕਿਸੇ ਚੀਜ਼ ਨਾਲ ਨਹੀਂ ਜੋੜਦੇ। ਤੈਨੂੰ ਕਹਿੰਦੇ ਪੁੰਗਰ, ਬੀਜ ਤੇਰੇ ਵਿੱਚ ਹੈ, ਇਹਨੂੰ ਪੁੰਗਰਨ ਦੇ, ਬਾਹਰ ਆਉਣ ਦੇ। ਤੇ ਦੋ ਚੀਜ਼ਾਂ ਦੀ ਲੋੜ ਹੈ, ਬੀਜ ਤੇਰੇ 'ਚ ਹੈ, ਬਾਹਰੋਂ ਪਾਉਣਾ ਪਾਣੀ। ਦੋ ਚੀਜ਼ਾਂ ਚਾਹੀਦੀਆਂ ਜੀ ਦਰਖਤ ਲਈ, ਦਰਖਤ ਨੂੰ ਬਾਹਰ ਆਉਣ ਲਈ। ਇੱਕ ਤੇ ਬੀਜ ਹੋਵੇ, ਉਹ ਤੂੰ ਹੈਗਾ ਹੀ ਹੈ, ਤੇ ਇੱਕ ਚੀਜ਼ ਹੋਰ ਚਾਹੀਦੀ ਹੈ, ਉਹ ਚਾਹੀਦਾ ਪਾਣੀ, ਜਿਹਦੇ ਨਾਲ ਉਹ ਬਾਹਰ ਆ ਸਕੇ। ਬਸ ਇਹ ਚਾਹੀਦਾ ਗਿਆਨ। ਆ Gurbani ਦਾ ਗਿਆਨ ਲਈਏ ਤੇ ਬਸ ਆਪਣੇ ਆਪ ਨੂੰ ਪਛਾਣ, ਜੋ ਤੇਰੇ 'ਚ ਹੈ ਉਹਨੂੰ ਪ੍ਰਗਟ ਕਰ। ਲੱਖ ਕੋਈ ਬੰਦਾ ਕਹੀ ਜਾਵੇ ਤੂੰ ਨਿਕੰਮਾ ਹੈ, ਏਦਾਂ ਨਾ ਮੰਨ। ਜੋ ਸਾਡੇ 'ਚ ਅਸਲ ਹੈ ਉਹਨੂੰ ਬਾਹਰ ਕੱਢੋ, ਉਹ ਕੁਆਲਿਟੀ ਨੂੰ ਬਾਹਰ ਕੱਢੋ।
ਹਾਂਜੀ ਜ਼ਕਰੀਆ, ਬੰਦੇ ਦੀਆਂ ਦੋ ਦਰਸਗਾਹਾਂ ਹੁੰਦੀਆਂ ਨੇ ਇਨਸਾਨ ਦੀਆਂ, ਜਿਨ੍ਹਾਂ ਨੂੰ ਕਿਹਾ ਜਾਂਦਾ, ਜ਼ਿਆਦਾਤਰ ਲੋਕ ਕਹਿੰਦੇ ਨੇ ਕਿ ਇੱਕ ਤੇ ਹੁੰਦੀ ਹੈ ਰਹਿਮ ਵਾਲੀ, ਮਤਲਬ ਕਿ ਰਹਿਮਤ ਵਾਲੀ ਜਿਹੜੀ ਮਾਂ ਦੀ ਗੋਦ ਏ, ਉੱਥੋਂ ਹੀ ਸਿਖਾਇਆ ਜਾਂਦਾ ਬੱਚੇ ਨੂੰ ਸਾਰਾ ਕੁਛ ਕਿ ਵੀ ਦੁਨੀਆ ਨਾਲ ਲੜਨਾ ਕੀ। ਤੇ ਦੂਸਰੀ ਹੈ ਬੇਰਹਿਮ, ਮਤਲਬ ਕਿ ਮਾਸ਼ਰਾ, ਜਿਹੜਾ ਬੰਦੇ ਤੇ ਰਹਿਮ ਨਹੀਂ ਕਰਦਾ, ਫਿਰ ਜਦੋਂ ਉਹ ਸਿਖਾਉਂਦਾ, ਫਿਰ ਉਹ ਰਹਿਮ ਨਹੀਂ ਕਰਦਾ, ਉਹ ਫਿਰ ਬੰਦੇ ਤੇ ਬਹੁਤ ਮੁਸ਼ਕਲ ਵਕਤ ਆਉਂਦਾ। ਤੇ ਇਸ ਤਰ੍ਹਾਂ ਹੀ ਇਹ ਬਾਈ ਰਣਜੀਤ ਸਿੰਘ Dhadrianwale ਦੀ ਜਿਹੜੀ ਆਪਾਂ ਵੀਡੀਓ ਦੇਖ ਰਹੇ ਸੀ, ਇਹ ਹੈਗੀ ਸੀ ਸੈਲਫ, ਮਤਲਬ ਕਿ ਡਿਵੈਲਪਮੈਂਟ ਤੇ ਕਹਿ ਲਓ ਜਾਂ ਸੈਲਫ ਮੋਟੀਵੇਸ਼ਨ ਤੇ ਕਹਿ ਲਓ, ਜਿਹਦੇ 'ਚ ਉਹ ਭਗਤ Ji ਦੇ ਜੋ ਪੰਕਤੀਆਂ ਪੜ੍ਹ ਰਹੇ ਸੀ, ਗੁਰੂ ਗ੍ਰੰਥ ਹਾਂ, ਕਥਨ ਪੜ੍ਹ ਰਹੇ ਸੀ ਤੇ ਜਿਹਦੇ ਵਿੱਚ ਉਹ ਰੱਬ ਨਾਲ ਗੱਲ ਕਰ ਰਹੇ ਸੀ ਕਿ ਵੀ ਇਹ ਕੁਆਲਿਟੀਜ਼ ਤੇ ਹੀ ਗੱਲ ਕਰ ਰਹੇ ਸੀ ਕਿ ਰੱਬ ਨੂੰ ਉਹ ਕਹਿਣਾ ਚਾਹ ਰਹੇ ਸੀ ਕਿ ਮੈਂ ਤੈਨੂੰ ਵੇਖਣਾ ਚਾਹੁੰਦਾ ਕਿ ਵੀ ਮੈਂ ਖੂਹ ਦਾ ਡੱਡੂ ਨਾ ਕਿਧਰੇ ਰਹਿ ਜਾਵਾਂ, ਮੈਂ ਕਿਧਰੇ ਆਪਣੀਆਂ ਕੁਆਲਿਟੀਆਂ ਨੂੰ ਕੰਟਰੋਲ ਹੀ ਨਾ ਕਰਕੇ ਬੈਠਾ ਰਵਾਂ ਕਿ ਵੀ ਮੈਂ
Ravidas ਉਹਨਾਂ ਦੇ ਕਥਨ। ਵੈਸੇ ਤੇ ਉਹਦੀਆਂ ਨਿਸ਼ਾਨੀਆਂ ਉਸ ਪਰਵਰਦਿਗਾਰ ਦੀਆਂ, ਵਾਹਿਗੁਰੂ ਦੀਆਂ ਨਿਸ਼ਾਨੀਆਂ ਹਰ ਜਗ੍ਹਾ ਤੇ ਹੀ ਨੇ।
ਹਰ ਜਗ੍ਹਾ ਤੇ ਨੇ।
ਸਮਝਣਾ ਚਾਹਵੇ ਤੇ। ਲੇਕਿਨ
ਤੇ ਜਿਹੜਾ ਅਸਮਾਨ ਹੈ, ਜ਼ਮੀਨ ਹੈ ਜਾਂ ਦੁਨੀਆ ਜੋ ਜੋ ਕੁਛ ਆਪਣੇ ਨਜ਼ਰ ਆਂਦਾ ਸਾਹਮਣੇ, ਹਾਂਜੀ, ਇਹ ਜਿਹੜਾ ਸਾਰਾ ਇਹ ਰੱਬ ਦੀਆਂ ਨਿਸ਼ਾਨੀਆਂ ਨੇ। ਬਿਲਕੁਲ। ਇਹ ਇਹਨਾਂ ਵੱਲ ਵੇਖ ਕੇ ਬੰਦੇ ਨੂੰ, ਮਿਸਾਲ ਕਿ ਆਪਾਂ ਪਹਾੜ ਹੀ ਦੇਖਦੇ ਹਾਂ, ਜ਼ਿਕਰੀਆ ਗੱਲ ਏ, ਜਦੋਂ ਪਹਾੜ ਵੱਲ ਆਪਾਂ ਨਜ਼ਰ ਮਾਰਨੇ ਆਂ, ਮੈਂ ਤੇ ਜ਼ਿਕਰੀਆ ਥੋੜ੍ਹੀ ਦੋ ਚਾਰ ਵਾਰੀ ਗਿਆ ਵਾਂ ਪਹਾੜੀ ਇਲਾਕਿਆਂ 'ਚ, ਤੇ ਮੈਂ ਜਦੋਂ ਇੰਜ ਪਹਾੜ ਨੂੰ ਵੇਖਣਾ ਨਾ, ਤੇ ਫਿਰ ਮੈਨੂੰ ਇਹ ਲੱਗਦਾ ਕਿ ਯਾਰ ਰੱਬ ਕਿੱਡਾ ਵੱਡਾ ਹੋਏਗਾ। ਬਿਲਕੁਲ। ਇੱਕ ਦਫਾ
ਤੇ ਮੈਂ ਜਾਂ ਪਹਾੜ ਦੇ ਬਾਰੇ ਤੇ ਇਹ ਵੀ ਇਹ ਕਹਿੰਦੇ ਨੇ ਕਿ ਜਿੰਨਾ ਪਹਾੜ ਉੱਤੇ ਹੋਵੇ ਨਾ, ਓਨਾ ਜ਼ਮੀਨ ਦੇ ਥੱਲੇ ਹੁੰਦਾ।
ਥੱਲੇ ਹੁੰਦਾ।
ਤੇ ਕੁਰਾਨ ਪਾਕ 'ਚ ਤੇ ਇਹਨਾਂ ਨੂੰ ਕਿਹਾ ਗਿਆ ਕਿ ਪਹਾੜ ਜਿਹੜੇ ਨੇ ਮੇਖਾਂ ਨੇ, ਮੇਖਾਂ, ਯਾਨੀ ਕਿ ਜਿਹਦੀ ਵਜ੍ਹਾ ਤੋਂ ਜ਼ਮੀਨ ਨੂੰ ਗੱਡਿਆ ਹੋਇਆ, ਜ਼ਮੀਨ ਨੂੰ ਰੋਕਿਆ ਹੋਇਆ, ਹਾਂਜੀ, ਜ਼ਮੀਨ ਤਾਂ ਹਿੱਲੇ ਨਾ।
ਤੇ ਮੈਂ ਨਾ ਜ਼ਿਕਰੀਆ ਪਿੱਛੇ ਇੱਕ ਦਫਾ ਗਿਆ ਸੈਰ ਤੇ, ਤੇ ਕੰਡੋਲ ਲੇਕ ਇੱਕ ਜਗ੍ਹਾ ਸਵਾਤ 'ਚ, ਤੇ ਮੈਂ ਉੱਥੇ ਗਿਆ ਤੇ ਉਹ ਤਕਰੀਬਨ 10,000 ਫੁੱਟ ਉੱਚੀ ਲੇਕ ਏ। ਤੇ ਉੱਥੇ ਮੈਂ ਜਦੋਂ ਗਿਆ ਤੇ ਮੈਂ ਹਾਂ, 10,000 ਫੁੱਟ ਤੇ ਮੈਂ ਜਦੋਂ ਗਿਆ ਨਾ, ਤੇ ਬੜਾ ਮੁਸ਼ਕਲ ਚੜ੍ਹੀ ਜੀਪ, ਬੜਾ ਖਤਰਨਾਕ ਰਾਹ ਸੀ, ਸਾਨੂੰ 2-3 ਘੰਟੇ ਲੱਗ ਗਏ ਜੀਪ ਤੇ।
ਸਕਰਦੂ ਵੀ ਇੰਜ, ਬਾਬੂਸਰ ਟਾਪ ਵੀ ਇੰਜ।
ਤੇ ਉੱਤੇ ਪਹੁੰਚਿਆ ਤੇ ਮੈਂ ਉੱਤੇ ਵੀ ਜਾ ਕੇ ਇੰਜ ਖਲੋਤਾ ਤੇ ਮੈਂ ਉਤਾਂਹ ਵੇਖਿਆ ਤੇ ਫਿਰ ਪਹਾੜ ਨਜ਼ਰ ਆ ਰਹੇ।
ਕਿਆ ਬਾਤ ਹੈ।
ਤੇ ਮੈਂ ਜ਼ਿਕਰੀਆ ਮੇਰੇ ਨਾ ਅੱਖਾਂ 'ਚੋਂ ਇੱਕ ਨਾ ਪਾਣੀ ਆ ਗਿਆ। ਮੈਂ ਨਾ ਕਿਹਾ, ਯਾਰ ਵੇਖ ਕਿ ਇੱਥੇ ਰੱਬ ਨੇ ਪਾਣੀ ਪੈਦਾ ਕੀਤਾ, ਇਹ ਕਿੱਡੀ ਵੱਡੀ ਰੱਬ ਦੀ ਨਿਸ਼ਾਨੀ ਕਿ ਇੱਥੇ ਪਾਣੀ ਖਿਲਾਰਤਾ ਕਿ ਜਿੱਥੇ ਅਸੀਂ ਸੋਚ ਵੀ ਨਹੀਂ ਸਕਦੇ, ਤੇ ਇਸ ਤੋਂ ਉੱਤੇ ਫਿਰ ਪਹਾੜ ਏ, ਉਹਦੇ ਤੇ ਪਤਾ ਨਹੀਂ ਕੀ ਏ।
ਕਿਆ ਬਾਤ।
ਤੇ ਰੱਬ ਕਿੰਨਾ ਵੱਡਾ ਹੋਏਗਾ ਜਿਹਨੇ ਏਡੀ ਉੱਚੀ ਜਗ੍ਹਾ ਤੇ ਪਾਣੀ ਖਿਲਾਰਤਾ, 10,000 ਫੁੱਟ ਦੇ ਉੱਤੇ ਵੀ ਪਾਣੀ ਏ।
ਸੁਬਹਾਨ ਅੱਲਾਹ।
ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਭ ਰੱਬ ਦੀਆਂ ਨਿਸ਼ਾਨੀਆਂ ਨੇ, ਅਗਰ ਬੰਦਾ ਗੌਰ ਕਰੇ। ਤੇ ਗੌਰ ਕਿੱਥੋਂ ਹੋਏਗਾ? ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਗਿਆਨ ਨਾਲ, ਇਲਮ ਨਾਲ, ਨੌਲੇਜ ਨਾਲ। ਤੇ ਜਿੰਨਾ ਆਪਾਂ ਇਲਮ ਨੌਲੇਜ ਹਾਸਲ ਕਰਾਂਗੇ, ਖੂਹ ਦੇ ਡੱਡੂ ਨਹੀਂ ਬਣੇ ਰਵਾਂਗੇ। ਜੋ ਸਾਨੂੰ ਮਾਸ਼ਰੇ ਨੇ ਸਿਖਾ ਤਾ ਜਾਂ ਸਾਡੇ ਘਰ 'ਚ ਸਿੱਖ ਲਿਆ,
ਰੱਬ ਤੋਂ ਵੀ ਉਹ ਹੀ ਲੋਕ ਯਾਹੀਆ ਡਰਦੇ ਨੇ ਕਿ ਜਿਹੜੇ ਇਲਮ ਨੇ, ਜਿਨ੍ਹਾਂ ਕੋਲ ਇਲਮ, ਜਿਨ੍ਹਾਂ ਕੋਲ ਇਲਮ ਹੈ।
ਅਹਿਲੇ ਇਲਮ ਹੀ ਰੱਬ ਤੋਂ ਡਰਨ ਵਾਲੇ।
ਉਹ ਨਾ ਰੱਬ ਕੋਲ ਉਹ ਲੋਕ ਹੀ ਡਰਦੇ ਨੇ। ਜਿਨ੍ਹਾਂ ਕੋਲ ਇਲਮ ਨਹੀਂ ਹੈ, ਉਹ ਕਹਿੰਦੇ ਨੇ ਪਤਾ ਨਹੀਂ ਹੈ ਵੀ ਹੈ ਕਿ ਨਹੀਂ ਵੀ ਹੈ ਜਾਂ ਜੋ ਵੀ ਹੈ।
ਉਹ ਫਿਰ ਕੱਚਾ ਜਿਹਾ ਈਮਾਨ ਹੋ ਜਾਂਦਾ ਨਾ, ਜਦੋਂ ਤੁਹਾਡੇ ਕੋਲ ਇਲਮ ਹੀ ਨਹੀਂ ਕਿਸੇ ਬਾਰੇ, ਚੀਜ਼ ਦੇ ਬਾਰੇ ਨੌਲੇਜ ਹੀ ਨਹੀਂ, ਤੁਸੀਂ ਸਰਚ ਹੀ ਨਹੀਂ ਕਰਦੇ, ਇਹ ਬਸ ਰੋਟੀ ਖਾਧੀ, ਸੌਂ ਗਏ ਤੇ ਦੋ ਬੱਚੇ ਪੈਦਾ ਕੀਤੇ ਜਾਂ ਤਿੰਨ ਬੱਚੇ ਪੈਦਾ ਕੀਤੇ। ਜ਼ਿੰਦਗੀ ਦਾ ਵੀ ਇਹ ਮਕਸਦ ਨਹੀਂ ਹੈਗਾ। ਜ਼ਿੰਦਗੀ ਦਾ ਅਸਲ ਮਕਸਦ ਇਹੀ ਹੈ ਰੱਬ ਨੂੰ ਪਾਣਾ ਤੇ ਉਹਦੀ ਬੰਦਗੀ ਕਰਨਾ। ਤੇ ਉਹ ਕਿਵੇਂ ਪਾਵਾਂਗੇ? ਉਹ ਗਿਆਨ ਨਾਲ, ਇਲਮ ਨਾਲ। ਹਰ ਮਜ਼ਹਬ ਦਾ ਜਿਹੜਾ ਉਹ ਹੁਣ ਕਿਉਂਕਿ ਨਿਜ਼ਾਮ ਹੀ ਦੁਨੀਆ 'ਚ ਐਸਾ ਸਿਸਟਮ ਬਣ ਗਿਆ ਕਿ ਹਰ ਬੰਦਾ ਆਪਣੇ ਮਜ਼ਹਬ ਤੋਂ ਇਲਾਵਾ ਦੂਸਰੀਆਂ ਬੁੱਕ ਪੜ੍ਹਨੀਆਂ ਵੀ ਆਸਾਨ ਨੇ, ਦੂਸਰੇ ਮਜ਼ਹਬ ਤੇ ਵੀ ਰਿਸਰਚ ਕਰਨਾ ਆਸਾਨ ਹੈ। ਫਿਰ ਉਹਨਾਂ ਦਾ ਕੰਪੈਰੀਜ਼ਨ ਕਰਦਾ ਹੈ, ਫਿਰ ਵੇਖਦਾ ਕਿ ਰੱਬ ਦੀਆਂ ਉਹਨਾਂ ਕੀ ਕੀ ਨਿਸ਼ਾਨੀਆਂ। ਇਸ ਤਰ੍ਹਾਂ ਕਰਕੇ ਗਿਆਨ, ਜਿੰਨਾ ਗਿਆਨ ਹੋਏਗਾ ਜ਼ਕਰੀਆ, ਓਨਾ ਬੰਦਾ ਰੱਬ ਦੇ ਨਜ਼ਦੀਕ ਹੋ ਜਾਏਗਾ। ਤੇ ਬਾਜ਼ ਔਕਾਤ ਗਿਆਨ ਨੁਕਸਾਨਦੇਹ ਵੀ ਹੁੰਦਾ, ਲੇਕਿਨ ਅਗਰ ਉਹਨੂੰ ਆਪਾਂ ਪੋਜ਼ਿਟਿਵ ਵੇ 'ਚ ਵੇਖੀਏ ਤੇ ਹਮੇਸ਼ਾ ਗਿਆਨ ਵਾਲਾ ਬੰਦਾ ਰੱਬ ਨੂੰ ਇਲਮ ਵਾਲਾ, ਨੌਲੇਜ ਵਾਲਾ ਹੀ ਪਸੰਦ।
ਬਿਲਕੁਲ ਸਹੀ ਗੱਲ ਹੈ ਦੋਸਤੋ।
ਕਿਉਂਕਿ ਜ਼ਕਰੀਆ, ਆਪਾਂ ਜਾਣਦੇ ਕਿ ਕੁਰਾਨ ਪਾਕ ਦਾ ਜਿਹੜੀ ਪਹਿਲੀ ਨਾਜ਼ਲ ਹੋਈ ਹੈ ਆਇਤ, ਉਹ ਵੀ ਇਕਰਾ ਸੀ, ਮਤਲਬ ਕਿ ਪੜ੍ਹ, ਇਲਮ ਹਾਸਲ ਕਰ। اقرأ باسم ربک، ਆਪਣੇ ਰੱਬ ਦੇ ਨਾਮ।
اقرأ باسم ربک الذی خلق، پڑھ اپنے رب کے نام سے جس نے تمہیں پیدا کیا۔
ਪੈਦਾ ਕੀਆ।
اقرأ ربک۔
ਤੇ ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਇੱਕ ਮੁਸਲਮਾਨਾਂ ਦੇ ਵਿੱਚ ਵੀ ਇਲਮ ਦੇ ਗਿਆਨ ਦਾ ਕਿ ਰੱਬ ਉਹਨਾਂ ਨੂੰ ਹੁਕਮ ਦੇ ਰਿਹਾ ਆਪਣੇ ਪੈਗੰਬਰ ਦੇ ਜ਼ਰੀਏ। ਤੇ ਇਸ ਤਰ੍ਹਾਂ ਹੀ ਬਾਈ ਰਣਜੀਤ ਸਿੰਘ ਢੱਲੇ ਜਿਸ ਤਰ੍ਹਾਂ ਬਿਆਨ ਕਰ ਰਹੇ ਕਿ ਵੀ ਸਿੱਖਇਜ਼ਮ 'ਚ ਵੀ ਇਹੀ ਹੈ, ਸਿੱਖਇਜ਼ਮ ਦਾ ਵੀ ਇਹੀ ਮਤਲਬ ਕਿ ਮਾਟੋ ਜਾਂ
ਹਾਂ, ਸਿੱਖੀ ਸਿੱਖਿਆ ਗੁਰ ਵਿਚਾਰ।
ਗੁਰ ਵਿਚਾਰ ਹੈ। ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਵੀਡੀਓ ਪਸੰਦ ਆਈ ਤਾਂ Channel ਨੂੰ Subscribe ਜ਼ਰੂਰ ਕਰਿਆ ਜੀ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।